ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ 6-7 ਵਹਿੜਾਂ ਦਿਖਾਵਾਂਗੇ, ਕੱਲੇ ਨਗ ਬਾਰੇ, ਕੱਲੇ ਕੱਲੇ ਨਗ ਬਾਰੇ ਰੇਟ ਡਿਟੇਲ ਵੀਰ ਤੋਂ ਲੈ ਕੇ ਦਿੰਦੇ। ਆਓ ਅੱਗੇ ਕਰੀਏ ਗੱਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੱਗੀ ਹੈ ਜੀ, ਕੋਠੇ ਗੁਰੂ ਰਾਮਦਾਸ ਨਗਰ, ਸ਼ਹਿਰ ਬਰਨਾਲਾ ਬਾਈ ਜੀ। ਜਿਹੜਾ ਸੇਖਾ ਧੂਰੀ ਨੂੰ ਰੋਡ ਜਾਂਦਾ ਹੈਗਾ ਬਰਨਾਲੇ ਕੰਨੀਓ, ਜਦੋਂ ਸੇਖੇ ਧੂਰੀ ਵਾਲੇ ਰੋਡ ਤੇ ਆਉਂਗੇ, ਅੱਧਾ ਕਿਲੋਮੀਟਰ ਆ ਕੇ ਆਪਣਾ ਫਾਰਮ ਆ, Jaggi dairy farm Barnala. Mobile number 9815569107 ਜੀ।
ਹਰ ਵਕਤ 7-8 ਵਹਿੜਾਂ ਤੇ ਮੱਝਾਂ 4-5 ਹਾਜ਼ਰ ਹੁੰਦੀਆਂ ਹੀ ਹਨਾ?
ਹਾਂ ਜੀ ਹਾਂ ਬਾਈ ਜੀ, ਬਾਕੀ ਜਿਵੇਂ ਜਿਵੇਂ ਮੌਸਮ ਹੁਣ ਸਹੀ ਹੋਈ ਜਾਊਗਾ, ਉਵੇਂ ਉਵੇਂ ਜਾਨਵਰ ਵਧਾਈ ਜਾਵਾਂਗੇ।
ਠੀਕ ਹੈ। ਪਹਿਲਾ ਨੰਬਰ ਆਪਾਂ ਜਿਹੜੀ ਵਹਿੜ ਦੇਖ ਰਹੇ ਹਾਂ ਇੱਕ, ਜਿੰਨੀਆਂ ਗੱਲਾਂ ਕਰ ਲਈਏ ਉਹਨੀਆਂ ਥੋੜੀਆਂ ਹਨਾ।
ਹਾਂ ਬਾਈ ਜੀ, ਜਰਸੀ ਆ ਪੰਜਾਬ ਵਾਲੀ। ਹਾਂ ਬਾਈ, ਜਿੰਨੀ ਸਿਫਤ ਕਰ ਲੋ ਓਨੀ ਥੋੜੀ ਆ। ਜਿਹੜੇ ਵੀਰ ਪੰਜਾਬ ਵਾਲੀ ਜਰਸੀ ਲੈਣ ਦੇ ਸ਼ੌਕੀਨ ਨੇ ਤੇ ਕਹਿੰਦੇ ਆ ਵੀ 30 ਕਿਲੋ ਵਾਲੀ ਜਰਸੀ ਲੈਣੀ ਆ,
ਠੀਕ ਹੈ। ਠੀਕ ਹੈ।
ਇੱਕ ਕਹਿਣ ਦਾ ਨਹੀਂ ਬਾਈ ਜੀ, 28 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆਗਾ।
ਠੀਕ ਹੈ। ਠੀਕ ਹੈ।
ਆਪਣੇ ਨਾਲ ਹੀ ਸ਼ੇਰਪੁਰ ਰੋਡ ਤੇ ਕਰਮਗੜ੍ਹ ਪਿੰਡ ਆ, ਉੱਥੋਂ ਵਹਿੜ ਲਈ ਆ।
ਠੀਕ ਹੈ।
ਪ੍ਰੋਪਰ ਐਡਰੈਸ ਦੇ ਦਾਂਗੇ, ਮਾਲਕਾਂ ਦੇ ਘਰੇ ਜਾ ਕੇ ਪਤਾ ਕਰ ਸਕਦੇ ਆ।
ਬਾਕੀ ਲੰਬੀ ਲੰਬੀ ਵੱਡੀ ਵੱਡੀ ਡਬਲ ਫੁੱਲ ਹਨਾ।
ਪੂਰੀ ਟੌਪ ਆ ਬਾਈ ਜੀ, ਅੱਜ ਦੇ ਸਮੇਂ ਦੀ ਐ ਮੰਨ ਲਓ ਵੀ ਸੋਨਾ ਵੱਛੀ ਆ ਜਮਾ। ਦੂਜਾ ਸੂਆ, 6 ਦੰਦ ਆ, 28 ਕਿਲੋ ਦੁੱਧ ਪਹਿਲਾਂ ਦਾ ਦਿੱਤਾ ਹੋਇਆਗਾ।
ਕਹਿਣ ਦਾ ਭਾਵ 28 ਮੰਨ ਕੇ ਲੈ ਲੈ, ਪਰ ਦੁੱਧ 30 ਤੋਂ ਬਾਹਰ ਵਾਲੀ ਹੈਗੀ ਆ।
30 ਤੋਂ ਬਾਹਰ ਵਾਲੀ ਖੁੱਲੀ ਬਾਈ ਜੀ, ਖੁੱਲੀ ਰਾਮਦਾਰੀ ਦੀ।
ਤੇ ਦਿਨ ਕਿਆ ਕੱਢਦੀ ਆ ਜੇ?
ਬਾਈ ਜੀ, ਇਹਦੇ 8 ਤਰੀਕ ਨੂੰ ਦਿਨ ਪੂਰੇ ਆ ਮਾਲਕ ਦੇ ਹਿਸਾਬ ਨਾਲ।
ਠੀਕ ਹੈ।
ਬਾਕੀ ਆ ਟੈਗ ਕੰਨ 'ਚ ਪਿਆ ਹੋਇਆ, ਮਸ਼ੀਨ ਵਗੈਰਾ ਵੀ ਲਵਾਉਂਦੀ ਆ, ਜਿਵੇਂ ਮਰਜ਼ੀ ਕੋਈ ਹੱਥੀ ਜਾਂ ਥਾਂ, ਮੁੱਠੀ ਵਾਲਾ ਥਣ ਤਾਂ ਹੈਗਾ ਹੀ ਹੈਗਾ ਗਾ ਮਤਲਬ।
ਠੀਕ ਹੈ, ਜਿੱਦਾਂ ਮਰਜ਼ੀ ਚੋਈ ਚੱਲੋ।
ਹਾਂ, ਜਿਵੇਂ ਮਰਜ਼ੀ ਚੋਈ ਚਲੋ ਬਾਈ, ਕੋਈ ਦਿੱਕਤ ਨਹੀਂ ਹੈਗੀ।
ਤੇ ਰੇਟ ਇਹਦਾ ਕੀ ਰਹੂਗਾ?
ਹਾਂ, ਇੱਕ ਨਾ ਹੱਥ ਬੰਨ੍ਹ ਕੇ ਬੇਨਤੀ ਆ ਮੇਰੇ ਭੈਣਾਂ ਤੇ ਭਰਾਵਾਂ, ਮੇਰੇ ਵੀਰਾਂ ਨੂੰ ਵੀ ਜਿਹੜੇ ਮੁੱਲ ਹੋਣਗੇ ਉਹ 2000 ਰੁਪਏ ਛੋੜ ਹੋਊਗੀ। ਆ ਗੋਹਾ ਟਾਈਪ 2000 ਰੁਪਏ ਛੋੜ ਹੋਊਗੀ।
ਠੀਕ ਹੈ।
1,30,000 ਦੀ ਵਹਿੜ ਦੇ ਦਾਂਗੇ ਬਾਈ ਜੀ।
ਗੁੰਜਾਇਸ਼ ਕਰ ਦਾਂਗੇ।
ਹਾਂ, 2000 ਰੁਪਏ ਮਾਨਤਾਨ ਕਰ ਦਿਆਂਗੇ।
ਠੀਕ ਹੈ।
ਬਾਕੀ ਵਹਿੜ ਖਰੀ ਇੰਨੀ ਆ ਵੀ ਅੱਜ ਦੇ ਸਮੇਂ 'ਚ ਇਹਦੇ ਨਾਲ ਦੀ ਵਹਿੜ ਕੋਈ ਵੀ ਵਪਾਰੀ 1,30,000 ਦੀ ਦੇ ਨਹੀਂ ਸਕਦਾ, 30 ਕਿਲੋ ਵਾਲੀ, ਇੰਨੇ ਬੋਡੀ weight ਦੀ ਤੇ ਇੰਨੀ ਵੱਡੀ ਪੰਜਾਬ ਵਾਲੀ।
30 ਕਿਲੋ।
ਉਹ ਭਾਈ ਲਿਆ ਥੋੜਾ।
ਉਹ ਨੰਬਰ ਜਿਹੜੀ ਵਹਿੜ ਦੇਖ ਰਹੇ ਹਾਂ ਆਪਾਂ,
ਹਾਂ ਬਾਈ ਜੀ, ਚਾਹੇ ਜਰਸੀ ਕਹਿ ਲਓ, ਚਾਹੇ ਨਾਭਾ ਨਸਲ ਕਹਿ ਲਓ, ਠੰਡੀ ਇੰਨੀ ਹੈ ਕਰਮਾਂ ਵਾਲੀ। ਆਹ ਦੇਖ ਲਓ ਲੈ, ਹਜੇ ਲੇਵਾ ਲੂਆ ਸਟੈਚ ਆਰਡਰ ਦਾ ਥਣ ਦਿਖਾ ਦੇ ਨੇੜੇ ਲਾ ਕੇ ਮਾੜਾ ਜਿਹਾ ਕੈਮਰਾ।
ਗੁਲਾਬੀ ਗੁਲਾਬੀ। ਠੀਕ ਹੈ।
ਮੁੱਠੀ ਵਾਲਾ ਥਣ ਲੱਗਿਆ ਤੇ ਕੋਈ ਭਲ ਨਹੀਂ, ਕੋਈ ਸ਼ੈੜ ਨਹੀਂ,
ਆਹਾ, ਨਜ਼ਾਰਾ ਹੈ ਕਿਲੋ ਚੋਣ ਦਾ ਹਨਾ।
ਬਹੁਤ ਟੌਪ ਕਲਾਸ ਆ ਵੀਰੇ।
ਕਹਿ ਦਿਨ ਲੈ ਜੂਗੀ?
ਮਤਲਬ ਇੱਧਰ ਨੂੰ ਜਿੰਨੇ ਵੀ ਜਾਨਵਰ ਨਿਕਲਦੇ ਤੁਰੇ ਆਉਣਗੇ, ਇੱਕ ਤੋਂ ਇੱਕ ਨਗੀਨਾ ਹੀ ਆਈ ਜਾਣਾ।
ਕਹਿ ਦਿਨ ਲੈ ਜੂਗੀ ਇਹ?
ਦਿਨ ਬਾਈ ਜੀ ਹਫਤਾ ਲੈ ਜੂਗੀ ਇਹ।
ਹਫਤਾ ਲੈ ਜੂਗੀ। ਦੁੱਧ ਕਿੰਨਾ ਮੰਨ ਕੇ ਚੱਲੇ ਬੰਦਾ?
ਦੁੱਧ ਵੀਰੇ ਮਾਲਕ ਨੇ 18 ਕਿਲੋ ਦੱਸਿਆ ਆਪਾਂ ਨੂੰ। ਆ ਜਾਨਵਰ ਟੱਕਰ ਕੇ ਬਾਬੇ ਬਾਰ ਬਾਰ ਕਰ
ਠੀਕ ਹੈ। ਇੱਕ ਕੱਢ ਜੂਗੀ?
ਬਾਈ, ਇਹ ਹਫਤਾ ਦੱਸਿਆ ਮਾਲਕ ਨੇ।
ਠੀਕ ਹੈ,
ਠੰਡੀ ਮਿੱਠੀ ਤਾਂ ਇੰਨੀ ਆ ਕਰਮ ਵਾਲੀ, ਦੁੱਧ 20 ਕਿਲੋ ਖੁੱਲਾ ਪਾ ਦੂਗੀ ਆਰਾਮਦਾਰੀ ਦਾ ਬਾਈ ਜੀ।
ਠੀਕ ਹੈ। ਤੇ 20 ਕਿਲੋ ਦੁੱਧ, ਰੇਟ
85,000 ਦੀ ਵਹਿੜ ਦੇ ਦਾਂਗੇ ਵੀਰੇ।
ਮਾਨਤਾਨ ਕਰ ਦਾਂਗੇ।
ਹਾਂ, ਮਾਨਤਾਨ ਕਰ ਦਿਆਂਗੇ 2000 ਰੁਪਈਆ।
ਠੀਕ ਹੈ,
ਬਾਕੀ ਆਏ ਵੀਰ ਨੂੰ ਮੁੜਨ ਨਹੀਂ ਦਿੰਦੇ ਬਾਈ, ਜਾਨਵਰ ਦੇ ਕੇ ਤੋਰਾਂਗੇ। ਜੇ ਹੁਣ ਕੋਈ ਐ ਕਹੇ ਵੀ 30 35 ਵਾਲੀ ਚਾਹੀਦੀ, ਉਹ ਤਾਂ ਕੀ ਕਹਿਣਾ ਹਨਾ, ਪਰ ਜਿਹੜਾ ਵੀਰ ਆ ਗਿਆ ਕੇਅਰ ਕਰਨ ਵਾਲਾ ਹੋਇਆ ਤਾਂ ਮੁੜਨ ਨਹੀਂ ਦਿੰਦੇ।
ਉਹ ਤਾਂ ਕੀ ਕਹੋ। ਸੋ 85,000 ਦੀ ਵੈੜ, ਦੂਜਾ ਸੂਆ ਸੂਰੀ ਆ ਤੇ ਦਿਨ ਕੁਝ ਕੱਢਦੀ ਆ, ਦੁੱਧ 20 ਕਿਲੋ ਤੇ ਵੱਡੀ ਡਬਲ ਬਹੁਤ ਆ, ਕੋਈ ਵੀ ਛੋਟੀ ਨਾ ਮੰਨੇ। ਸੋ ਸਾਈਜ਼ ਵਗੈਰਾ ਦੇਖੋ ਬੈਠਦਾ ਯਾਰ, ਕਿਆ ਬਾਤ ਆ, ਨਜ਼ਾਰੇਦਾਰ ਐ, ਬਰਫ਼ ਦੀ ਛਿੱਲੀ ਵਰਗਾ, ਠੰਡੀਆਂ ਠਾਰ ਪਈਆਂ ਜਮਾ
ਟੌਪ ਦਾ ਨਗੀਨਾ ਬਾਈ ਯਾਰ, ਟੌਪ ਦਾ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਜਮਾ ਨਜ਼ਾਰੇਦਾਰ ਹਨਾ। ਨੰਬਰ ਲਈ ਆਉਂਦੇ ਆਪਾਂ।
ਹਾਂ ਵੀਰੇ, ਦੋ ਦੰਦ ਆ ਪਿਓਰ।
ਠੀਕ ਹੈ।
ਜੇ ਚੌਕੀ ਵੀ ਹੋਵੇ ਤਾਂ ਆਪਾਂ ਦੇਣਦਾਰ ਆ, ਆਏ ਵੀਰ ਨੂੰ ਗੱਡੀ ਦਾ, ਮੋਟਰਸਾਈਕਲ ਦਾ ਤੇਲ ਖਰਚਾ ਦੇ ਕੇ ਤੋਰਾਂਗੇ। ਬਰੀਡ ਦਿਖਾ ਦੇ ਪਹਿਲਾਂ ਤਾਂ, ਜਿਹੜੇ ਵੀਰ ਪਾਰਖੂ ਨੇ ਉਹ ਮੂੰਹ ਤੋਂ ਹੀ ਦੱਸ ਦੇਣਗੇ।
4 2 ਦੰਦ, ਪਹਿਲਾ ਸੂਆ
ਪਹਿਲਾ ਸੂਆ ਬਾਈ ਜੀ, ਦੁੱਧ ਐ ਮੰਨ ਲਓ ਵੀ 25 ਕਿਲੋ ਪਾ ਦੂਗੀ ਖੁੱਲਾ ਆਰਾਮਦਾਰੀ ਦਾ।
ਤੇ ਕਹਿ ਦਿਨ 25 ਕਿਲੋ ਦੁੱਧ ਆ ਤੇ ਰੇਟ ਕੀ ਰਹਿਣਾ ਇਹਦਾ?
85,000 ਦੀ ਵਹਿੜ ਦੇ ਦਿਆਂਗੇ ਬਾਈ ਜੀ।
5-4 ਦਿਨ ਕੱਢ ਜੂਗੀ।
ਹਾਂ ਵੀਰੇ, ਦਿਨ 5-7 ਕੱਢ ਜੋ, ਹਜੇ ਬਣੂਗੀ ਬਹੁਤ ਚੰਗੀ। ਥੱਲੋਂ ਲੇਵਾ ਦਿਖਾ ਦੇ ਕੈਸਾ ਸਟਿਚ ਆਰਡਰ ਹੈਗਾ, ਸਾਫ ਸੁਥਰੀ ਬਹੁਤ ਜ਼ਿਆਦਾ ਹੈਗੀ।
ਠੀਕ ਹੈ,
ਬਾਕੀ ਇੱਕ ਹੋਰ ਗੱਲ ਆ ਵੀਰੇ, ਆਪਣੀ ਵੀਡੀਓ ਚੱਲਦੀ ਚੋਂ ਸਕਰੀਨਸ਼ਾਟ ਮਾਰ ਕੇ ਬੰਦਾ ਰੱਖ ਲਵੇ। ਜਿੰਨੀਆਂ ਵੀਡੀਓ ਪੈਂਦੀਆਂ ਨੇ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਜਿੰਨੀਆਂ ਵੀਡੀਓ ਪੈਂਦੀਆਂ ਆਪਣੇ ਜਾਨਵਰ ਤੇ ਆਪਣੇ ਰੇਟ ਬੰਦਾ ਮਿਲਾ ਲਵੇ।
ਠੀਕ ਹੈ, ਠੀਕ ਹੈ।
ਜੇ ਤਾਂ 10 ਤੋਂ 15,000 ਦਾ ਫਰਕ ਲੱਗਿਆ ਰੇਟਾਂ ਦਾ ਤਾਂ ਆਪਣੇ ਕੋਲੇ ਆ ਜਾਵੇ, ਨਹੀਂ ਵੀਰ ਨੂੰ
ਠੰਡੀ ਦੇਖੋ, ਕਿਆ ਬਾਤ ਆ ਹਨਾ,
ਆਹ ਲੈ, ਹਜੇ ਤਾਂ ਸੇਰ ਚੋਂ ਪੂਣੀ ਵੀ ਨਹੀਂ ਕੱਤੀ ਤੇਰੇ ਵਾਲੀ ਆਗਤ।
60% ਹੀ ਬਣੀ ਹਾਲਦਾ।
ਹਾਂ,
ਤੇ 3 ਨੰਬਰ ਦਾ ਬੰਬ ਹੀ ਦਿਖਾ ਦੇ। ਹੁਣ ਆ ਗਿਆ 4 ਨੰਬਰ।
4 ਨੰਬਰ ਬਾਈ ਜੀ, ਦੂਜਾ ਸੂਆ ਸੂੰਦੀ ਆ।
ਠੀਕ ਹੈ,
ਦੰਦ ਆਪਾਂ ਵਿਚਾਰੇ ਦੇ ਚੈੱਕ ਨਹੀਂ ਕਰੇ ਵੀ 6 ਦੰਦ ਆ, ਕੋਈ 4 ਦੰਦ ਆ, 8 ਦੰਦ ਆ। ਇਹ ਕ੍ਰਾਸ ਬਰੀਡ ਦੀ ਵਹਿੜ ਆ।
ਠੀਕ ਹੈ,
ਜਿਹੜੇ ਵੀਰ ਛੋਟਾ ਬਜਟ ਰੱਖਦੇ ਨੇ, 55,000 ਦੀ ਵਹਿੜ ਦੇ ਦਿਆਂਗੇ।
ਠੀਕ ਹੈ।
ਇੱਕ ਹਫ਼ਤਾ ਬਾਕੀ ਆ। ਥਣ ਲੇਵੇ ਦੀ ਪੂਰੀ ਸਾਫ ਆ ਗਈ।
ਦੁੱਧ?
ਦੁੱਧ ਵੀਰੇ 16 ਕਿਲੋ ਦੱਸਿਆ ਮਾਲਕ ਨੇ ਵੀ ਵੀਰੇ ਪਹਿਲਣ ਥੱਲੋਂ ਚੋਇਆਗਾ, ਠੰਡੀ ਮਿੱਠੀ ਬਹੁਤ ਜ਼ਿਆਦੇ ਆ।
ਠੀਕ ਹੈ, 16-17 ਮੰਨ ਕੇ ਲੈ ਜੇ।
ਹਾਂ ਬਾਈ ਯਾਰ, ਮੌਸਮ ਥੋੜਾ ਜਿਹਾ ਗਰਮੈਸ਼ ਵਾਲਾ, ਜੇ 16 ਵੀ ਦੇ ਦੇ ਡੰਗਰ ਤਾਂ ਬਹੁਤ ਹੁੰਦਾ, ਜਿਹੜਾ ਛੋਟਾ ਡੰਗਰ ਆ ਹਨਾ।
ਠੀਕ ਹੈ।
55,000 ਚੋਂ ਮਾਨਤਾਨ ਕਰ ਦਿਆਂਗੇ।
ਸੋ 55,000 ਚੋਂ ਗੁੰਜਾਇਸ਼, ਮਾੜਾ ਜਿਹਾ ਗੇੜਾ ਹੋਰ ਕਢਾ ਦੀ।
ਮੀਡੀਅਮ ਸਾਈਜ਼ ਆ, ਪੂਰੀ ਟੌਪ ਆ ਗਈ, ਮੱਝਾਂ ਵਾਲਾ ਕੱਦ ਹੈਗਾ।
ਸੋ ਰੇਟ 55,000, ਤੁਰੀ ਫਿਰਦੀ ਕਾਹਲਾ ਕਰੀ ਜਾਂਦੀ ਹੈ ਹਨਾ।
ਹਾਂ ਬਾਈ ਜੀ, ਬਹੁਤ ਚੰਗੀ ਵੱਛੀ ਆ, ਠੰਡੀਆਂ ਜਿੰਨੀਆਂ ਵੀ ਵਹਿੜਾਂ ਆਪਣੇ ਕੋਲੇ ਅੱਜ ਸਾਰੀਆਂ ਕੁਆਲਿਟੀ ਵਾਲੀਆਂ ਨੇ।
55,000 ਰੁਪਏ ਦਾ ਰੂਟਾਵੇਟਰ ਵੀ ਨਹੀਂ ਚੱਲਦਾ ਮਿਲਦਾ, ਪਰ 55,000 ਦੇ ਵਿੱਚ ਸੱਜਰ ਗਾਂ ਘਰੇ ਜਾਣ ਸਾਰ ਤੁਹਾਨੂੰ ਮੰਨ ਕੇ ਚੱਲ ਉਹ ਦੇਖੋ ਨਹੀਂ ਤੇ ਖੜਦੀ ਆ ਜਮਾ ਹਨਾ।
ਬਾਈ ਇੱਕ ਹੋਰ ਗੱਲ ਆ, ਪਿੰਡਾ ਦਿਖਾ ਦੇ, ਐਨ ਸਲੀਨ ਦੇ ਕੱਪੜੇ ਵਰਗਾ ਪਿੰਡਾ ਹੈਗਾ, ਕਾਗਜ਼ੀ ਥਣ ਲੱਗਿਆ,
ਤੇ ਬੇਲ ਬੂਲ ਤਾਂ ਬਹੁਤ ਆ ਹਨਾ।
ਬਹੁਤ ਲੰਬੀ ਲੰਬੀ ਆ ਵੀਰੇ, ਇੱਕ ਬੋਡੀ ਵੇਟ ਬਹੁਤ ਚੰਗਾ ਹੈਗਾ।
ਤੇ ਬਾਕੀ ਯਾਰ ਰੇਟ ਨਹੀਂ 55,000 ਮਿਲਦਾ,
ਹਾਂ ਵੀਰੇ, ਆਪਣਾ ਮਕਸਦ ਹੁੰਦਾ ਸਿਰਫ ਯਾਰ 1000 2000 ਰੁਪਇਆ ਜਾਨਵਰ ਚ ਬਣਿਆ ਵੇਚਣ ਦਾ, ਹਨਾ।
ਦਿਹਾੜੀ ਬਣ ਜੇ
ਤੁਸੀਂ ਆਪਣੀ ਹਫ਼ਤੇ ਦੇ ਵਿੱਚ ਤਿੰਨ ਵੀ ਵੀਡੀਓ ਪਾ ਦਿੰਦੇ ਹੋ, ਨਹੀਂ ਦੋ ਤਾਂ ਪੱਕੀਆਂ ਹੀ ਨੇ।
ਸੋ ਬਾਕੀ ਯਾਰ ਬੈਠ ਦੇਖੋ, ਜਿੱਥੇ ਜੀ ਕਰਦਾ ਖੜਾ ਲਓ, ਪਾਣੀ ਖਾਣ ਪੀਣ ਨੂੰ ਖੁੱਲੀ ਆ। 55,000 ਵਾਲਾ ਆਫਰ। ਤੇ ਗੱਲ ਇੱਕ ਦੱਸ ਦੇ ਜੱਗੀ, ਥਣਾਂ ਵੱਲੋਂ ਤਾਂ ਨਹੀਂ ਗਲਤ ਨਿਕਲਦੀ, ਵੀਰ ਦੂਰੋਂ ਆਏ?
ਨਹੀਂ ਬਾਈ ਜੀ, ਸਾਫ ਸੁਥਰੀ ਆ ਵੀਰੇ ਜਮਾ। ਅੱਜ ਦੀ ਘੜੀ ਪ੍ਰਮਾਤਮਾ ਦਾ ਸ਼ੁਕਰ ਆ, ਆਪਾਂ ਪਾਸ ਕਰਕੇ ਲਈ ਆ।
ਠੀਕ ਹੈ,
ਉਹ ਮਾੜੀ ਜਿਹੀ ਭਲ ਜ਼ਰੂਰ ਹੈਗੀ, ਠੀਕ ਹੈ, ਗਾਈਆਂ ਗੱਭਣਾਂ ਦੇ ਸਾਰੀਆਂ ਦੇ ਤਕਰੀਬਨ ਭਲਾਂ ਹੋ ਜਾਂਦੀਆਂ ਨੇ।
ਠੀਕ ਹੈ। ਸੋ ਆਹ ਤਾਂ ਯਾਰ ਇੱਕ ਆਫਰ ਹੀ ਲੱਗਦਾ 55,000 ਵਾਲਾ,
ਆਫਰ ਹੀ ਆ ਬਾਈ ਇਹ।
ਵੀਰਾਂ ਨੂੰ ਸੋਚਾਂ 'ਚ ਪਾ ਦਾਂਗੇ ਆਪਾਂ ਹਨਾ।
ਬਸ ਆ ਲਓ, ਕਿਸੇ ਪਾਸਿਓਂ ਵੀ ਭੋਰਾ ਵੀ ਨਹੀਂ ਕੋਈ ਹੱਥ ਧਰਾ ਹੈਗੀ ਕਰਮਾਂ ਵਾਲੀ।
ਠੀਕ ਹੈ, ਅੱਗੇ ਲਿਆ ਹੁਣ ਕੱਢ ਕੇ 5 ਨੰਬਰ। ਇਹ ਕਿਹੜਾ ਸੂਆ ਸੂ ਰਹੀ ਆ?
ਬਾਈ ਜੀ ਪਹਿਲਣ ਜਿਹਨੂੰ ਆਪਾਂ ਬੱਚਾ ਕਹਿ ਸਕਦੇ ਆ, ਹਜੇ ਜਿਹੜੇ ਇਹਦੇ ਦੰਦ ਨੇ ਆ ਨੇੜੇ ਕਰਕੇ ਵੀਰਾਂ ਨੂੰ ਦਿਖਾ ਦਿਓ, ਕਈ ਵਾਰ ਉਹੀ ਕਹਿ ਦਿੰਦੇ ਖੀਰੀ ਆ, ਆ ਦਿਖਾ ਦੇ।
ਠੀਕ ਹੈ, ਠੀਕ ਹੈ, ਜਮਾ ਖੀਰੀ ਆ ਜੈਨੂਅਨ ਯਾਰ,
ਜਿਹੜੇ ਐ ਮੰਨ ਲਾ ਵੀ ਦੰਦਾਂ ਦੇ ਨਾਲ ਇਹਨੇ ਆਪਦੀ ਮਾਂ ਦਾ ਦੁੱਧ ਚੁੰਘਿਆ ਹੈਗਾ, ਹਜੇ ਤੱਕ ਉਹੀ ਦੰਦ ਆ ਇਹਦੇ,
ਉਹੀ ਦੰਦ ਆ ਹਲੇ। ਤੇ
ਟੌਪ ਕਲਾਸ ਬੱਚਾ ਹੈਗਾ। ਐ ਮੰਨ ਲਾ ਵੀ ਹਜੇ ਜਿਹੜਾ ਲੇਵਾ ਹੈਗਾ
ਠੀਕ ਆ, 5-4 ਦਿਨ ਕੱਢਦੀ ਆ।
ਅੱਧ ਵੀ ਨਹੀਂ ਤਿਆਰ ਕਰਿਆ ਵੀਰੇ, 10 ਦਿਨ ਲਊਗੀ ਪੂਰੇ।
ਠੀਕ ਆ, ਚਾਰੂ ਚੂਰੂ ਪਾਣੀ ਪੂਣੀ ਨੂੰ ਖੜਦੀ ਆ ਜਮਾ।
ਮੈਂ ਕਿਹਾ ਹਰ ਇੱਕ ਚੀਜ਼ ਦੀ ਯਾਰ ਫੁੱਲ ਕੁਆਲਿਟੀ ਆ, ਕਿਸੇ ਪਾਸੇ ਵੀ ਹੱਥ ਧਰਾ ਨਹੀਂ ਹੈਗੀ ਭੋਰਾ ਵੀ, ਨਾ ਬਰੀਡ ਕੰਨੀਓ, ਨਾ ਕਲਰ ਕੰਨੀਓ, ਨਾ ਥਣ ਲੇਵੇ ਕੰਨੀਓ।
ਠੀਕ ਹੈ, ਠੀਕ ਹੈ। ਤੇ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਬਈ ਜਿਹੜੀ ਇਹਦੀ ਜਾਤ ਕੁਆਲਿਟੀ ਆ ਤੇ ਬੋਡੀ weight ਆ, 20 ਕਿਲੋ ਦੁੱਧ ਦੇਣਾ ਚਾਹੀਦਾ ਇਹਨੂੰ।
ਠੀਕ ਹੈ,
ਆਪਾਂ ਤਾਂ ਯਾਰ ਇੱਕ ਗੱਲ ਹੀ ਕਹਿੰਦੇ ਆ ਸਾਰੀਆਂ ਭੈਣਾਂ ਨੂੰ, ਵੀਰਾਂ ਨੂੰ, ਜਿਹੜੇ ਆਪਣੇ ਕਿੱਤੇ ਦੇ ਨਾਲ ਜੁੜੇ ਹੋਏ ਨੇ, ਵੀ ਜਾਨਵਰ 10 ਦੀ ਥਾਂ ਤੇ 8 ਰੱਖ ਲਓ, 8 ਦੀ ਥਾਂ ਤੇ 5 ਰੱਖ ਲਓ, ਪਰ ਰੱਖੋ ਕੁਆਲਿਟੀ ਵਾਲੇ ਜਿਹੜੇ ਕੱਲ ਨੂੰ ਤੁਹਾਡਾ ਨਾਮ ਬਣਾਉਣ।
ਠੀਕ ਹੈ। ਇਹਦਾ ਰੇਟ ਕੀ ਆ?
85,000 ਦੀ ਇਹ ਦੇ ਦਾਂਗੇ ਜੀ।
ਗੁੰਜਾਇਸ਼ ਮਾੜੀ ਮੋਟੀ ਕਰ ਦਾਂਗੇ।
ਹਾਂ, ਮਾਨਤਾਨ ਕਰ ਦਿਆਂਗੇ 2000 ਰੁਪਈਆ ਜੀ।
ਠੀਕ ਹੈ।
ਸੋ ਯਾਰ ਬੈਠ ਦੇਖੋ, ਕਿਆ ਬਾਤਾਂ, ਨਜ਼ਾਰੇਦਾਰ ਜਾਂ।
ਮੂੰਹ ਦਿਖਾ ਦੇ, ਚਾਹੇ ਕੌਲੀ 'ਚ ਪਾਣੀ ਪਿਆ ਲਾ ਯਾਰ, ਐ ਨਹੀਂ ਹੈਗਾ ਵੀ ਕਿਸੇ ਵੀ ਕਿਸਮ ਦਾ ਕੋਈ ਜਾਨਵਰ ਹੱਥ ਧਰਾ ਹੋਊਗਾ। ਜਿੰਨੇ ਵੀ ਜਾਨਵਰ ਨੇ ਆਪਣੇ ਕੋਲੇ, ਕੋਈ ਜਾਨਵਰ ਵੀ ਕਿਸੇ ਪਾਸੋਂ ਹੱਥ ਧਰਾ ਨਹੀਂ ਹੈਗਾ।
ਠੀਕ ਹੈ। ਕੱਦ ਕਾਠ ਤੇ ਬਾਕੀ ਲੇਵਾ ਦੇਖੋ ਯਾਰ, ਰੇਟ 85,000 ਹਨਾ।
85,000 ਰੁਪਏ। ਆਮ ਹੀ ਇਹੋ ਜਿਹੀਆਂ ਵਹਿੜਾਂ ਦਾ ਇੱਕ 10 ਇੱਕ 15 ਮੁੱਲ ਪਾਇਆ ਹੁੰਦਾ ਵੀਰੇ, ਕਿਉਂਕਿ ਆਪਾਂ ਵੇਚਣੀਆਂ ਨੇ ਭਾਗਾਂ ਵਾਲੀਆਂ।
ਪਰ
ਹਫ਼ਤੇ 'ਚ ਦੋ ਤਿੰਨ ਵੀਡੀਓ ਪਾ ਕੇ ਆਪਾਂ ਘੱਟੋ ਘੱਟ ਮਹੀਨੇ ਦੇ 50 ਤੋਂ 55 ਡੰਗਰ ਵੇਚਣ ਦੀ ਔਸਤ ਰੱਖਦੇ ਆ।
ਸੋ ਯਾਰ ਬੈੜ ਦੇਖੋ ਯਾਰ, ਕਿਆ ਬਾਤਾਂ, ਜਮਾ ਨਜ਼ਾਰੇਦਾਰ, ਰੇਟ 85,000 ਸਿਰਫ। ਤੇ ਇਹਦੇ ਕੋਈ ਬਾਇਓ ਡਾਟਾ ਸੀਮਨ ਸੂਮਨ ਦਾ ਨਹੀਂ ਪਤਾ?
ਸੀਮਨ ਵਗੈਰਾ ਦੀ ਡਿਟੇਲ ਹੈਗੀ ਆ ਬਾਈ ਜੀ ਸਾਰੀ।
ਠੀਕ ਹੈ, ਅੱਗੇ ਆ ਗਈ ਲਾ।
ਮੁੰਡਾ ਡਾਕਟਰ ਆ ਜਿਹਤੋਂ ਆਪਾਂ ਲਈ ਆ।
ਠੀਕ ਹੈ।
ਇਹ ਵੀਰੇ ਰਾਤ ਸੂਈ ਆ, ਜਦੋਂ ਹਨੇਰੀ ਜਿਹੀ ਚੱਲਦੀ ਸੀਗੀ ਉਦੋਂ ਸੂਈ ਹੈਗੀ ਇਹ।
ਠੀਕ ਹੈ। ਠੀਕ ਹੈ। ਠੀਕ ਹੈ।
ਤੜਕੇ ਜਦੋਂ ਆਏ ਆ ਇੱਧਰ 5 ਵਜੇ, ਉਦੋਂ ਜੇਰ ਜੱਪਾ ਜਮਾ ਪੈ ਗਿਆ ਸੀ ਓਕੇ ਪ੍ਰੋਪਰ।
ਠੀਕ ਹੈ। ਠੀਕ ਹੈ। ਤੇ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਵੀਰੇ ਪਹਿਲਣ ਹੀ ਆ ਇਹ ਹਜੇ, ਹੈ ਵੀ ਦੰਦਾਂ ਜੀ।
ਕਿੰਨਾ ਕੁ ਪਾ ਦੂ ਅੰਦਾਜ਼ਾ ਦੁੱਧ?
ਅੰਦਾਜ਼ਾ ਵੀਰੇ 16-17 ਕਿਲੋ ਦਾ ਪਾ ਹੀ ਦੇਊਗੀ, 15 ਤੋਂ ਪਾਰ ਹੀ ਪਾ ਦਊਗੀ, ਕਿਉਂਕਿ ਜਾਤ ਕੁਆਲਿਟੀ ਬਹੁਤ ਆ।
ਰੇਟ ਕੀ ਰਹੂ ਇਹਦਾ?
65,000 ਦੀ ਵੱਛੀ ਦੇ ਦਿਆਂਗੇ ਬਾਈ ਜੀ।
65,000 ਚ 17 18 ਦੇ ਨੇੜੇ ਲਾਉਣ ਵਾਲੀ ਹੈਗੀ ਆ।
ਬਾਕੀ ਚਵਾਈ ਦੀ ਆਪਾਂ ਦਿਖਾ ਦਿੰਦੇ ਆ।
ਦੇਖੋ ਕਿਆ ਬਾਤ ਆ। ਤੇ ਜੱਗੀ
ਚਵਾਈ ਦਾ ਤੂੰ ਐ ਮੰਨ ਲਾ ਬਾਈ, ਮੱਛੀ ਮੋਟਰ ਹੀ ਆ।
ਪੈਗ ਲਾਏ ਦਾ ਨਸ਼ਾ ਹੁੰਦਾ ਧਾਰਾ ਮਾਰੇ ਤੋਂ?
ਮੈਂ ਕਿਹਾ ਪੂਰਾ ਫੁੱਲ, ਪਰ ਆਪਾਂ ਨਸ਼ੇ ਨੂੰ ਕੋਈ ਨਹੀਂ ਕਰਦੇ, ਪਰ ਹੈ ਟੌਪ ਹੀ ਆ।
ਠੀਕ ਹੈ। ਠੀਕ ਹੈ। ਸੋ ਆਹ ਦੇਖੋ ਯਾਰ, ਜਮਾ ਕਿਆ ਬਾਤਾਂ, ਨਜ਼ਾਰੇਦਾਰ ਹਨਾ। ਕੋਈ ਨਾ ਮੂਹਰੇ ਖੜਾ ਨਾ ਕੋਈ ਮਗਰ ਖੜਾ, ਬੇਬੇ ਚੋੜੇ ਗੋਡੇ ਨਵੇਂ ਪਵਾ ਕੇ ਆਈ ਹੋਵੇ।
ਬਾਪੂ ਚੋਲੇ ਜਿਹੜਾ ਮਰਜੀ ਯਾਰ, ਧੀ ਭੈਣ ਜਿਵੇਂ ਮਰਜੀ ਚੋਲੇ, ਕੋਈ ਬੱਚਾ ਬਾਈ ਜੀ।
ਬੱਚਾ ਕੀ ਹੈ? 75,000 ਚ ਮਾਨਤਾਨ ਤਾਂ ਕਰ ਦੇਗਾ।
65,000 ਚੋਂ ਬਾਈ ਜੀ, 65,000, 75 ਨਹੀਂ ਮੰਗਿਆ ਆਪਾਂ, 75 ਨਹੀਂ ਮੰਗਣਾ।
ਅੱਛਾ, 65 ਭੁਲੇਖਾ। ਠੀਕ ਆ, 65,000। ਕਾਫੀ ਨਗ ਤੁਹਾਨੂੰ ਦਿਖਾਤੇ। 9815596107 ਜੱਗੀ ਡੈਰੀ ਫਾਰਮ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ।